ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਬਾਬਾ ਦੀਪ ਸਿੰਘ ਜੀ ਦੇ ਇਸ ਪਾਵਨ ਇਤਿਹਾਸਕ ਅਸਥਾਨ ਤੇ ਬੜੀ ਭਾਰੀ ਗਿਣਤੀ ਦੇ ਵਿੱਚ, ਬੜੇ ਵੱਡੇ ਹਾਲ ਦੇ ਵਿੱਚ, ਬਹੁਤ ਵੱਡੀ ਗਿਣਤੀ ਦੇ ਵਿੱਚ ਦਸ਼ਮੇਸ਼ ਪਿਤਾ ਦੇ ਸਪੁੱਤਰ ਤੇ ਸਪੁੱਤਰੀਆਂ ਸਜੀਆਂ ਬੈਠੀਆਂ ਨੇ ਤੇ ਬਾਬਾ ਦੀਪ ਸਿੰਘ ਜੀ ਦਾ ਪਾਵਨ ਜਨਮ ਦਿਵਸ ਮਨਾ ਰਹੀਆਂ ਨੇ। ਸਾਰੀਆਂ ਸੰਗਤਾਂ ਨੂੰ ਬਾਬਾ ਜੀ ਦੇ ਜਨਮ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਗੋਦ ਦਾ ਨਿੱਘ ਮਾਣ ਰਹੇ ਹਾਂ। ਆਓ ਗੱਜ ਕੇ ਫਤਿਹ ਬੁਲਾਇਓ, ਢਿੱਲੀ ਜੀ ਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਜੀ ਦੇ ਜਨਮ ਅਸਥਾਨ ਉੱਤੇ ਸਜ ਬੈਠੇ ਹਾਂ ਗੁਰੂ ਦਰਬਾਰ ਸਾਰੇ। ਜਨਮ ਦਿਨ ਮਨਾਉਣ ਲਈ ਆਏ ਇੱਥੇ ਤੇ ਯਾਦ ਕਰ ਰਹੇ ਨਾਲ ਸਤਕਾਰ ਸਾਰੇ। ਬਹੁਤੇ ਸਜ ਗਏ ਪਾਵਨ ਦੀਵਾਨ ਅੰਦਰ ਤੇ ਬਾਕੀ ਕਰ ਰਹੇ ਦਰਸ਼ਨ ਦੀਦਾਰ ਸਾਰੇ। ਆਕਾਸ਼ ਗੁੰਜਾਊ ਜੈਕਾਰਿਆਂ ਨਾਲ ਇੱਥੇ ਸੁਣ ਰਹੇ ਹੋ ਕਵੀ ਦਰਬਾਰ ਸਾਰੇ। ਸਾਧ ਸੰਗਤ ਜੀ, ਪੜ੍ਹੀਏ ਜਦੋਂ ਇਤਿਹਾਸ ਤਾਂ ਪਤਾ ਲੱਗਦਾ sikh itihas ਇਤਿਹਾਸ ਕਮਾਲ ਦਾ ਏ। ਪੜ੍ਹੀਏ ਜਦੋਂ ਇਤਿਹਾਸ ਤਾਂ ਪਤਾ ਲੱਗਦਾ ਆ sikh itihas ਇਤਿਹਾਸ ਕਮਾਲ ਦਾ ਏ। ਭਾਵੇਂ ਸਭ ਤੋਂ ਛੋਟਾ ਇਤਿਹਾਸ ਸਾਡਾ, ਪਰ ਕੋਈ ਇਤਿਹਾਸ ਨਾ ਇਸ ਦੇ ਨਾਲ ਦਾ ਏ। ਭਾਵੇਂ ਸਭ ਤੋਂ ਛੋਟਾ ਇਤਿਹਾਸ ਸਾਡਾ, ਪਰ ਕੋਈ ਇਤਿਹਾਸ ਨਾ ਇਸ ਦੇ ਨਾਲ ਦਾ ਏ। ਲਹੂ ਭਿੱਜਾ ਇਤਿਹਾਸ ਦਾ ਹਰ ਪੰਨਾ, ਅੱਗ ਅਣਖ ਦੀ ਦਿਲਾਂ ਵਿੱਚ ਬਾਲਦਾ ਏ। ਉਹ ਬਾਬਾ ਦੀਪ ਸਿੰਘ ਨੇ ਸੀਸ ਤਲੀ ਰੱਖ ਕੇ ਮੂੰਹ ਮੋੜ ਦਿੱਤਾ ਆਏ ਕਾਲ ਦਾ ਏ।
sikh itihas ਦਾ ਕੋਈ ਵੀ ਨਹੀਂ ਪੰਨਾ, ਗੱਲ ਕਰੇ ਨਾ ਜਿਹੜਾ ਕੁਰਬਾਨੀਆਂ ਦੀ। sikh itihas ਦਾ ਕੋਈ ਵੀ ਨਹੀਂ ਪੰਨਾ, ਗੱਲ ਕਰੇ ਨਾ ਜਿਹੜਾ ਕੁਰਬਾਨੀਆਂ ਦੀ। ਲਹੂ ਭਿੱਜਾ ਇਤਿਹਾਸ ਦਾ ਹਰ ਅੱਖਰ, ਦੱਸਦਾ ਦਾਸਤਾਂ ਸਾਨੂੰ ਬਲੀਦਾਨੀਆਂ ਦੀ। ਆ ਕਰਨਾ ਪੈਂਦਾ ਏ ਮਰਨ ਕਬੂਲ ਪਹਿਲੋਂ, ਤੇ ਗੱਲ ਤੁਰਦੀ ਏ ਫੇਰ ਜਿੰਦਗਾਨੀਆਂ ਦੀ। ਉਹ ਸਾਨੂੰ ਮੌਤ ਮਰ ਜਾਣੀ ਨੇ ਕੀ ਕਹਿਣਾ, ਅਸੀਂ ਅੰਸ ਸਰਬੰਸ ਦੇ ਦਾਨੀਆਂ ਦੀ। ਭਾਗ ਭਰੀ ਇਸ ਧਰਤੀ ਨੂੰ ਭਾਗ ਲੱਗੇ, ਭਾਗਾਂ ਭਰੀ ਇਸ ਧਰਤੀ ਨੂੰ ਭਾਗ ਲੱਗੇ। ਦੀਪ ਸਿੰਘ ਮਹਾ ਇਨਸਾਨ ਹੋਏ, ਭਾਈ ਭਗਤਾ ਦੇ ਘਰ ਸੀ ਜਨਮ ਹੋਇਆ, ਮਾਤਾ ਜਿਉਣੀ ਦੀ ਪਾਵਨ ਸੰਤਾਨ ਹੋਏ। ਅੰਮ੍ਰਿਤ ਛਕਿਆ ਸੀ ਗੁਰੂ ਦਸ਼ਮੇਸ਼ ਜੀ ਤੋਂ, ਆ ਮੁੱਛ ਫੁੱਟ ਗੱਭਰੂ ਜਦੋਂ ਜਵਾਨ ਹੋਏ। ਮਨੀ ਸਿੰਘ ਦੇ ਪਿੱਛੋਂ ਫਿਰ ਪੰਥ ਅੰਦਰ ਆਪਣੇ ਸਮੇਂ ਦੇ ਉੱਘੇ ਵਿਦਵਾਨ ਹੋਏ। ਤੋ ਚਿਹਰਾ ਉਹਨਾਂ ਦਾ ਚਮਕਦਾ ਚੰਨ ਵਾਂਗੂ, ਚਿਹਰਾ ਉਹਨਾਂ ਦਾ ਚਮਕਦਾ ਚੰਨ ਵਾਂਗੂ, ਤੇ ਰਹਿੰਦਾ ਭਗਤੀ ਦਾ ਸੀ ਜਲਾਲ ਹਰਦਮ। ਸੀ ਨਿਪੁੰਨੋ ਸ਼ਾਸਤਰ ਤੇ ਵਿੱਚ ਸ਼ਸਤਰ, ਆ ਜੰਗਾਂ ਜੁੱਧਾਂ ਚ ਕਰਦੇ ਕਮਾਲ ਹਰਦਮ। ਦਸਮ ਪਿਤਾ ਜਦ ਖੇਡਣ ਸ਼ਿਕਾਰ ਜਾਂਦੇ, ਰੱਖਦੇ ਇਹਨਾਂ ਨੂੰ ਆਪਣੇ ਨਾਲ ਹਰਦਮ। ਤੇ ਚੜ੍ਹਦੀ ਕਲਾ ਚ ਕੌਮ ਨੂੰ ਰਹਿ ਕਰਦੇ ਦਸਮ ਪਿਤਾ ਦੇ ਲਾਡਲੇ ਲਾਲ ਹਰਦਮ। ਸਾਧ ਸੰਗਤ ਜੀ, ਹਰੀ ਮੰਦਰ ਬੇਅਦਬੀ ਨੂੰ ਸੁਣ ਕੇ ਤੇ ਖਾਧਾ ਬਾਬੇ ਦੇ ਖੂਨ ਉਬਾਲ ਹੈ ਸੀ। ਹਰੀ ਮੰਦਰ ਬੇਅਦਬੀ ਨੂੰ ਸੁਣ ਕੇ ਤੇ ਖਾਧਾ ਬਾਬੇ ਦੇ ਖੂਨ ਉਬਾਲ ਹੈ ਸੀ। ਅੱਖੋਂ ਲਹੂ ਦੇ ਅੱਥਰੂ ਵਗਣ ਲੱਗੇ, ਗੁੱਸੇ ਵਿੱਚ ਹੋਇਆ ਲਾਲੋ ਲਾਲ ਹੈ ਸੀ। ਪਾਇਆ ਹੱਥ ਜਦ ਉਸ ਨੇ ਸ਼ਸਤਰਾਂ ਨੂੰ, ਆ ਹਿੱਲੀ ਧਰਤੀ ਤੇ ਆਇਆ ਭੁਚਾਲ ਹੈ ਸੀ। ਟੱਕਰ ਲੈਣ ਲਈ ਦਿਲ ਵਿੱਚ ਪ੍ਰਣ ਕੀਤਾ, ਜਾਬਰ ਜ਼ਾਲਮ ਜਰਵਾਣਿਆਂ ਨਾਲ ਹੈ ਸੀ।
ਟੱਕਰ ਲੈਣ ਲਈ ਦਿਲ ਵਿੱਚ ਪ੍ਰਣ ਕੀਤਾ, ਜਾਬਰ ਜ਼ਾਲਮ ਜਰਵਾਣਿਆਂ ਨਾਲ ਹੈ ਸੀ। ਤੇ ਆਪਣੀ ਕਲਮ ਨਾਲ ਲਹੂ ਦੇ ਲਿਖ ਅੱਖਰ, ਆਪਣੀ ਕਲਮ ਨਾਲ ਲਹੂ ਦੇ ਲਿਖ ਅੱਖਰ, ਆ ਦੂਰ ਦੂਰ ਤੱਕ ਭੇਜੇ ਪੈਗਾਮ ਸਿੰਘੋ, ਸਾਡੀ ਪੱਗ ਨੂੰ ਦੁਸ਼ਟਾਂ ਨੇ ਹੱਥ ਪਾਇਆ, ਢਾਹ ਕੇ ਸਾਡੇ ਪਾਵਨ ਗੁਰਧਾਮ ਸਿੰਘੋ, ਪਹੁੰਚ ਜਾਓ ਹੁਣ ਦਮਦਮਾ ਸਾਹਿਬ ਛੇਤੀ, ਪੀਣਾ ਜਿੰਨਾ ਸ਼ਹਾਦਤ ਦਾ ਜਾਮ ਸਿੰਘੋ। ਓ ਜੇਕਰ ਧਰਮ ਪਿਆਰਾ ਜੇ ਜਿੰਦ ਨਾਲੋਂ, ਓ ਜਿੰਦ ਕਰ ਦਿਓ ਗੁਰੂ ਦੇ ਨਾਮ ਸਿੰਘੋ। ਸੁਣਦੇ ਸਾਰ ਹਜ਼ਾਰਾਂ ਹੀ ਸਿੰਘ ਪਹੁੰਚੇ, ਆ ਸੁਣਦੇ ਸਾਰ ਹਜ਼ਾਰਾਂ ਹੀ ਸਿੰਘ ਪਹੁੰਚ ਗਏ ਸਨ ਬਾਬਾ ਜੀ ਪਾਸ। ਉਥੇ ਗੁਰੂ ਚਰਨਾਂ 'ਚ ਗਲ 'ਚ ਪਾ ਪੱਲਾ, ਬੇਬਲ ਹੋ ਕੇ ਕੀਤੀ ਅਰਦਾਸ ਉਥੇ। ਬੇਅਦਬੀ ਪਾਵਨ ਹਰਮੰਦਰ ਦੀ ਜਿਨ੍ਹਾਂ ਕੀਤੀ, ਉਹਨਾਂ ਦੁਸ਼ਟਾਂ ਦਾ ਕਰਨਾ ਏ ਨਾਸ ਉਥੇ। ਹੋ ਜਾਏ ਹੁਣ ਜ਼ੁਲਮ ਦਾ ਅੰਤ ਦਾਤਾ, ਬੇਸ਼ੱਕ ਲੱਗ ਜਾਣ ਸਾਡੇ ਸਵਾਸ ਉਥੇ। ਸਾਧ ਸੰਗਤ ਜੀਓ, ਕਰਕੇ ਕਮਰ ਕੱਸਾ ਸੰਤ ਸੂਰਮੇ ਨੇ ਬੜੇ ਜੋਸ਼ ਨਾਲ ਕੀਤੀ ਤਕਰੀਰ ਉਦੋਂ। ਕਰਕੇ ਕਮਰ ਕੱਸਾ ਸੰਤ ਸੂਰਮੇ ਨੇ ਬੜੇ ਜੋਸ਼ ਨਾਲ ਕੀਤੀ ਤਕਰੀਰ ਉਦੋਂ। ਅਣਖ ਨਾਲ ਜਿਊਣਾ, ਅਣਖ ਨਾਲ ਮਰਨਾ, ਕਹਿ ਕੇ ਖੰਡੇ ਨਾਲ ਖਿੱਚੀ ਲਕੀਰ ਉਦੋਂ। ਜਿੰਦ ਐਸ ਪਾਸੇ, ਸਿੱਖੀ ਐਸ ਪਾਸੇ, ਵਾਹ ਦਿੱਤੀ ਏ ਥੋਡੀ ਤਕਦੀਰ ਉਦੋਂ। ਤੇ ਅੱਗੇ ਹੋ ਕੇ ਇੱਕ ਦੂਸਰੇ ਤੋਂ ਆ ਸਿੰਘ ਟੱਪ ਗਏ ਸਾਰੇ ਲਕੀਰ ਉਦੋਂ। ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ, ਦਰਸ਼ਨ ਕਰਿਓ ਖਾਲਸੇ ਦੀ ਚੜ੍ਹਦੀ ਕਲਾ ਦੇ। ਉਹਨਾਂ ਫੇਰ ਲਲਕਾਰ ਕੇ ਕਿਹਾ ਸਭ ਨੂੰ, ਆ ਦਸਮ ਪਿਤਾ ਦੇ ਲਾਡਲੇ ਲਾਲ ਸਿੰਘੋ, ਤੁਹਾਡੇ ਚਿਹਰੇ ਨੇ ਭਖ ਰਹੇ ਅੱਗ ਵਾਂਗੂ, ਆ ਸਿੱਖੀ ਅਣਖ ਤੇ ਵੀਰਤਾ ਨਾਲ ਸਿੰਘੋ, ਮੈਨੂੰ ਮਾਣ ਏ ਤੁਹਾਡੀ ਬਹਾਦਰੀ ਤੇ, ਕਰਨੀ ਜੰਗ ਚ ਤੁਸਾਂ ਕਮਾਲ ਸਿੰਘੋ। ਹਰੀ ਮੰਦਰ ਦੀ ਹੋਈ ਬੇਅਦਬੀ ਦੇ ਦਾਗ ਧੋਣੇ ਨੇ ਖੂਨ ਦੇ ਨਾਲ ਸਿੰਘੋ।
ਸਾਧ ਸੰਗਤ ਜੀ, ਅੰਮ੍ਰਿਤਸਰ ਵੱਲ ਸ਼ੇਰਾਂ ਦਾ ਦਲ ਵਧਿਆ, ਅੰਮ੍ਰਿਤਸਰ ਵੱਲ ਸ਼ੇਰਾਂ ਦਾ ਦਲ ਵਧਿਆ। ਬਾਬਾ ਦੀਪ ਸਿੰਘ ਦੀ ਕਮਾਨ ਅੰਦਰ ਰਸਤੇ ਵਿੱਚ ਸਨ ਹੋਰ ਵੀ ਗਏ ਰਲਦੇ, 5000 ਸਨ ਨਿੱਤਰੇ ਮੈਦਾਨ ਅੰਦਰ। ਉਧਰ 20,000 ਦੀ ਫੌਜ ਲੈ ਕੇ ਜਹਾਨ ਖਾਂ ਵੀ ਆਇਆ ਮੈਦਾਨ ਅੰਦਰ। ਗੋਲਵਾਲ ਕੋਲ ਹੋਇਆ ਮੁਕਾਬਲਾ ਸੀ, ਆ ਸਿੰਘ ਜੂਝੇ ਸਨ ਅਣਖ ਤੇ ਆਣ ਅੰਦਰ। ਗੋਲਵੜ ਕੋਲ ਹੋਇਆ ਮੁਕਾਬਲਾ ਸੀ, ਸਿੰਘ ਜੂਝੇ ਸਨ ਅਣਖ ਤੇ ਆਣ ਅੰਦਰ। ਦਰਸ਼ਨ ਕਰਿਓ, ਜੰਗੀ ਜੌਹਰ ਦਿਖਾਉਣ ਲਈ ਦਲ ਦੋਵੇਂ ਆਮੋ ਸਾਹਮਣੇ ਆਏ ਸੀ ਉਸ ਵੇਲੇ। ਆ ਜੰਗੀ ਜੌਹਰ ਦਿਖਾਉਣ ਲਈ ਦਲ ਦੋਵੇਂ ਆਮੋ ਸਾਹਮਣੇ ਆਏ ਸੀ ਉਸ ਵੇਲੇ। ਹਰ ਇੱਕ ਤੇਗ ਨੇ ਕਾਲ ਦੀ ਜੀਭ ਬਣ ਕੇ ਲਹੂ ਬੁੱਲਾਂ ਨੂੰ ਲਾਏ ਸੀ ਉਸ ਵੇਲੇ। ਹੱਲਾ ਜ਼ੋਰ ਦਾ ਬਾਬੇ ਨੇ ਬੋਲ ਕੇ ਤੇ ਭਰਥੂ ਜੰਗ ਚ ਪਾਏ ਸੀ ਉਸ ਵੇਲੇ। ਤੇ ਆਕਾਸ਼ ਗੁੰਜਾਊ ਜਕਾਰੇ ਗਜਾ ਕੇ ਤੇ ਸਿੰਘਾਂ ਪਾਸੇ ਪਲਟਾਏ ਸੀ ਉਸ ਵੇਲੇ। ਆਕਾਸ਼ ਗੁੰਜਾਊ ਜੈਕਾਰੇ ਗਜਾ ਕੇ ਤੇ ਸਿੰਘਾਂ ਪਾਸੇ ਪਲਟਾਏ ਸੀ ਉਸ ਵੇਲੇ। ਬਾਬਾ ਦੀਪ ਸਿੰਘ ਜੀ ਦੇ ਇੱਕ ਸਾਥੀ ਦਿਆਲ ਸਿੰਘ ਨੇ ਕੀਤੀ ਕਮਾਲ ਹੈ ਸੀ, ਸ਼ੇਰ ਮਰਦ ਸੀ ਜੋ ਦਸ਼ਮੇਸ਼ ਜੀ ਦਾ ਜਹਾਨ ਖਾਂ ਦਾ ਬਣ ਗਿਆ ਕਾਲ ਹੈ ਸੀ। ਉਹਦੇ ਹਾਥੀ ਦੇ ਉੱਤੇ ਸੀ ਜਾ ਚੜਿਆ, ਭੁੱਖੇ ਸ਼ੇਰ ਵਾਂਗੂ ਮਾਰ ਛਾਲ ਹੈ ਸੀ। ਤੇ ਫੁਰਤੀ ਨਾਲ ਫਿਰ ਉਸ ਦਾ ਸਿਰ ਵੱਢ ਕੇ ਕਾਇਮ ਜੱਗ 'ਚ ਕੀਤੀ ਮਿਸਾਲ ਹੈ ਸੀ। ਦਰਸ਼ਨ ਕਰਿਓ, ਬਾਬਾ ਦੀਪ ਸਿੰਘ ਜੀ ਦੇ ਸਾਥੀ ਦਿਆਲ ਸਿੰਘ ਨੇ ਜਦੋਂ ਜਹਾਨ ਖਾਨ ਦਾ ਕਾਲ ਬਣ ਗਿਆ, ਉਹਦਾ ਸਿਰ ਲਾਹ ਦਿੱਤਾ। Last but not the least, Ramsar ਸਰੋਵਰ ਦੇ ਕੋਲ ਜਾ ਕੇ ਲਹੂ ਡੋਲਵੀਂ ਹੋਈ ਲੜਾਈ ਆਖਰ।
ਰਾਮਸਰ ਸਰੋਵਰ ਦੇ ਕੋਲ ਜਾ ਕੇ ਲਹੂ ਡੋਲਵੀਂ ਹੋਈ ਲੜਾਈ। ਆਖਰ ਦੁਸ਼ਮਣ ਫੌਜਾਂ ਦਾ ਬੜਾ ਨੁਕਸਾਨ ਹੋਇਆ ਤੇ ਕਈ ਸਿੰਘਾਂ ਵੀ ਕੀਤੀ ਚੜ੍ਹਾਈ। ਆਖਰ ਗਲੀਆਂ ਖੂਨ ਤੇ ਲੋਥਾਂ ਨਾਲ ਭਰ ਗਈਆਂ, ਪਈ ਤੜਥੱਲ ਤੇ ਮਚੀ ਦੁਹਾਈ ਆਖਰ। ਓਏ ਉਦੋਂ ਬਾਬੇ ਦੇ ਹੱਥ 'ਚ ਤੱਕ ਖੰਡਾ ਹੈ ਸੀ, ਮੌਤ ਮਰ ਜਾਣੀ ਘਬਰਾਈ ਆਖਰ। ਉਦੋਂ ਬਾਬੇ ਦੇ ਹੱਥ 'ਚ ਤੱਕ ਖੰਡਾ ਹੈ ਸੀ, ਮੌਤ ਮਰ ਜਾਣੀ ਘਬਰਾਈ ਆਖਰ। ਤੇ ਜਮਾਲ ਸ਼ਾਹ ਨੇ ਜਦੋਂ ਲਲਕਾਰਿਆ ਸੀ, ਆ ਧਨੀ ਤੇਗ ਦੇ ਤੇਗ ਚਲਾਈ ਇੱਥੇ, ਬੱਬਰ ਸ਼ੇਰ ਵਾਂਗੂ ਉਹਨਾਂ ਗਰਜ ਕੇ ਤੇ ਅੱਗੇ ਅੱਗੇ ਸੀ ਹੋਣੀ ਭਜਾਈ ਇੱਥੇ। ਭਾਵੇਂ ਹੋ ਗਿਆ ਬਾਬੇ ਦਾ ਸੀਸ ਜ਼ਖਮੀ ਤੇ ਕਦਮ ਅੱਗੇ ਨੂੰ ਗਏ ਵਧਾਈ ਉੱਥੇ। ਇੱਕ ਹੱਥ ਨਾਲ ਸੀਸ ਸੰਭਾਲਿਆ ਸੀ, ਦੂਜੇ ਹੱਥ ਗਿਆ ਖੰਡਾ ਖੜਕਾਈ ਉੱਥੇ। ਤੋ ਸਿਰ ਲੱਥ ਉਸ ਬਾਂਕੇ ਜਰਨੈਲ ਉਦੋਂ ਹੈ ਸੀ ਆਖਰੀ ਫਤਿਹ ਗਜਾਈ ਉੱਥੇ। ਜਾਚਕ ਬਾਬੇ ਨੇ ਕਰਕੇ ਪ੍ਰਣ ਪੂਰਾ, ਗੁਰੂ ਚਰਨੀ ਸ਼ਹਾਦਤ ਸੀ ਪਾਈ ਉੱਥੇ। ਤੋ ਚੜ੍ਹਦੀ ਕਲਾ ਨਾਲ ਕਵੀ ਦਰਬਾਰ ਚੱਲ ਰਿਹਾ ਆ, ਚੜ੍ਹਦੀ ਕਲਾ ਨਾਲ ਕਵੀ ਦਰਬਾਰ ਚੱਲ ਰਿਹਾ। ਚੜ੍ਹਦੀ ਕਲਾ ਹੋਰ ਦੂਣ ਸਵਾਈ ਹੋਵੇ। ਬਾਬਾ ਜੀ ਦੇ ਪਾਵਨ ਜਨਮ ਦਿਨ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਇੱਥੇ ਕਵੀ ਦਰਬਾਰ ਕਰਵਾਉਣ ਦੇ ਲਈ ਪ੍ਰਬੰਧਕ ਕਮੇਟੀ ਨੂੰ ਲੱਖ ਲੱਖ ਵਧਾਈ ਹੋਵੇ। ਗੱਜ ਕੇ ਫਤਿਹ ਬੁਲਾਓ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।